ਲੈ ਵੀ ਇੱਕ ਪਾਰਟੀ ਫਿਰ ਬਣ ਗਈ ਆ ਤੁਹਾਡੇ ਵੱਲ।
ਹੂੰ।
ਤੁਹਾਡੇ ਵੱਲ ਮਤਲਬ ਤੁਹਾਡੇ ਵੱਲ, ਪਤਾ ਨਾ।
ਉਹ ਇਹ ਪਾਰਟੀ ਇਹ ਕਿ ਮੇਰੇ ਵੀਰ ਨੇ ਲਈ ਆ ਐਕਟਿਵਾ ਤੇ ਉਹਨੂੰ ਮੇਰੇ ਵੱਲੋਂ ਵਧਾਈਆਂ ਤੇ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ।
ਸ਼ਾਮੀ ਕਹਿੰਦਾ ਸੀ ਮੈਂ ਹੋ ਕੇ ਜਾਊਂਗਾ ਭਾਜੀ। ਉਹ ਆਂਦਾ ਸੀ ਭਾਜੀ ਮੈਂ ਆਉਣਾ ਸ਼ਾਮ ਨੂੰ। ਵੇਖੋ ਚੰਗੀ ਗੱਲ ਆ, ਨਾਲੇ ਵਧਾਈ ਦੇਵਾਂਗੇ ਨਾਲੇ ਤੇ ਸ਼ਾਮੀ ਭਈ ਆਏਗਾ ਨਾਲੇ ਬਾਹਰ।
ਹਮ। ਡੱਬਾ ਲੈ ਕੇ ਆਉਣਾ ਚਾਹੀਦਾ ਕਿ ਬਣਦਾ ਡੱਬਾ ਤਾਂ ਕੀ ਕਿਹੜੀ ਗੱਲ ਏ।
ਹੂੰ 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 ਚਲੋ ਵੇਖਦੇ ਹਾਂ ਸ਼ਾਮ ਤੱਕ ਆਉਂਦਾ ਕਿ ਨਹੀਂ ਆਉਂਦਾ।
ਸਹੀ ਗੱਲ ਏ।
ਹੈ
ਆਉਣਗੇ ਵੈਸੇ ਤੇ ਕਹਿੰਦੇ ਆਵਾਂਗੇ, ਫੋਨ ਕੀਤਾ ਏ ਤੇ ਕਹਿੰਦੇ ਆਵਾਂਗੇ, ਜ਼ਰੂਰ ਆਉਣਗੇ।
ਹੂੰ ਹੂੰ ਅਜੇ ਤੱਕ ਤਾਂ ਕੋਈ ਆਇਆ ਨਹੀਂ।
ਨਾਲੇ ਬਹਾਨੇ ਨਾਲ ਮੈਂ ਵੀ ਜਾਚ ਸਿੱਖ ਲਾਂਗੀ ਆਪਣੀ ਭਾਬੀ ਦੇ ਨਾਲ।
ਆਹੋ ਇਹ ਤੇ ਹੈ। ਹਾਂਜੀ ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਹਾਂਜੀ ਦੋਸਤੋ, ਹਾਂਜੀ ਦੋਸਤ, ਲੈ ਵੀ ਸਵੇਰ ਦਾ ਟਾਈਮ, ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਫਿਰ,
ਛੋਟਾ ਛੋਟਾ ਨਹੀਂ ਹੁੰਦਾ ਛੋਟਾ।
ਆਓ ਕਰਦੇ ਹਾਂ ਫਿਰ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ, ਛੋਟੇ ਜਿਹੇ। ਜੁੜੇ ਰਹੋ ਫਿਰ ਐਂਡ ਤੱਕ ਵਲੋਗ ਦੇ ਨਾਲ। ਲੋ ਜੀ ਬਾਜ਼ਾਰੋਂ ਆਪਾਂ ਆ ਗਏ ਹਾਂ, ਹੁਣੇ ਆਇਆ ਸੀ ਮੈਂ, ਆਹ ਨਾਲੇ ਸਮਾਨ ਜਿਹਾ ਲੈ ਕੇ ਆਂਦਾ ਸੀ ਹੁਣੇ। ਤੇ ਆਹ ਡੋਰ ਕਲੋਜ਼ਰ ਲਾਉਣਾ ਦਰਵਾਜ਼ੇ ਨੂੰ, ਤੇ ਆਹ ਜਾਲੀ ਲਿਆਂਦੀ ਆ ਖਿੜਕੀ ਵਾਸਤੇ, ਆਹ ਸ਼ੀਸ਼ਾ ਕੱਢ ਦੇਣਾ ਆਪਾਂ ਇਹਦੇ ਵਿੱਚੋਂ, ਤੇ ਮੈਂ ਕਿਹਾ ਚਲੋ ਜਾਲੀ ਲਾ ਦਿੰਦੇ ਹਾਂ। ਆਹ ਹੁਣੇ ਲਿਆਂਦਾ ਅਜੇ, ਤੇ ਪਹਿਲਾਂ ਜਾਲੀ ਲਾ ਦਈਏ ਪੱਲੇ ਨੂੰ, ਫਿਰ ਲਾਉਂਦੇ ਡੋਰ ਕਲੋਜ਼ਰ ਬਾਅਦ ਵਿੱਚ। ਦੂਜਾ ਅਰਕ ਵਾਲਾ ਤਾਂ ਨਹੀਂ ਲਿਆਂਦਾ, ਫਿਰ ਉਹਦੇ ਨਾਲ ਲੱਗਣਾ ਬੈਕ ਸਾਈਡ। ਆਹ ਖਿੜਕੀ ਲਾਉਣ ਵਾਸਤੇ ਹੈਂਡਲ ਲਿਆਂਦਾ ਕਰਨਾ ਚੰਗਾ। ਹੂੰ ਉਹ ਖਿੜਕੀਆਂ ਜਿਹੜੀ ਉੱਧਰ ਗੋਲਡਨ ਵਧੀਆ ਨੇ, ਇੱਥੇ ਮੈਂ ਖਿੜਕੀ ਦੇ ਅੰਦਰ ਲਾਉਣੇ ਆ, ਅੰਦਰਲੇ ਬੰਨੇ ਲਾ ਦਾਂਗੇ।
ਕਿਹੜੀ ਖਿੜਕੀ?
ਆਹ ਖਿੜਕੀ ਨਾਲ ਜੇ ਇੱਕ ਅੰਦਰ ਲੱਗਣੀ ਹੈ ਨਾ, ਇੱਥੇ ਲਾ ਦਾਂਗੇ।
ਇੱਕੋ ਜਿਹੇ ਇੱਕੋ ਜਿਹੇ।
ਲਓ ਜੀ ਪਿਆਰਿਓ, ਲਾ ਤਾ ਆਪਾਂ ਡੋਰ ਕਲੋਜ਼ਰ ਤੇ ਇਹਦੀ ਪਲੇਟ ਜਿਹੀ ਲੱਗਣ ਵਾਲੀ ਰਹਿ ਗਈ ਹੈ ਜੀ, ਵੀ ਲਾਉਣ ਲਾਉਂਦੇ ਆ, ਦੇਖਦੇ ਆ। ਆਹ ਪਈ ਇਹਦੀ ਪਲੇਟ ਜੀ, ਉਹ ਢੱਕਣ ਜਿਹਾ ਇਹਦਾ।
ਚੱਲ ਹੁਣ ਹੋ ਗਿਆ ਪੂਰਾ ਕੰਪਲੀਟ। ਤੁਸੀਂ ਵੀ ਸੋਚਦੇ ਨੇ ਇਹਦਾ ਹੈਂਡਲ ਨਹੀਂ ਲਾਇਆ। ਇਹਦਾ ਹੈਂਡਲ ਨਾ ਮਤਲਬ ਜਿਵੇਂ ਆਹ ਡਿਜ਼ਾਈਨ ਬਣਿਆ ਨਾ ਇਸ ਰੁੱਖ ਹਨਾ, ਇਹਦਾ ਡਿਜ਼ਾਈਨ ਇਸ ਰੁੱਖ ਹੈਂਡਲ ਇਹਦਾ ਇੱਦਾਂ ਇਸ ਰੁੱਖ, ਉਹ ਹੈਂਡਲ ਤੋਂ ਹੀ ਮੈਂ ਖਿੱਚਿਆ ਜਾਣਾ, ਲੱਕੜ ਦਾ ਲੱਗਣਾ ਹੈਂਡਲ ਇਹਨੂੰ। ਬਾਕੀ ਬਾਅਦ ਚ ਤਿਆਰ ਕਰਕੇ ਲਾ ਦਾਂਗੇ। ਚੱਲ ਵੀ ਉਹ ਸ਼ੀਸ਼ਿਆਂ ਦੀ ਜਗ੍ਹਾ ਤੇ ਆਪਾਂ ਬੰਦ ਕਰ ਦਿੰਦੇ ਕਿਉਂਕਿ ਰਾਤ ਨੂੰ ਧਮੱਕੜ ਜਿਹੇ ਬੜੇ ਆਉਂਦੇ, ਮੀਂਹ ਮੂੰਹ ਪੈਣ ਡਿਆ ਨਾ, ਬਾਰਿਸ਼ਾਂ ਦਾ ਬਰਸਾਤਾਂ ਹੋ ਗਈਆਂ ਸ਼ੁਰੂ ਹਨਾ, ਉਹ ਵੀ ਬੰਦ ਕਰ ਦਿੰਦੇ ਆ ਉੱਪਰ ਵਾਲਾ। ਤੇ ਫਿਲਹਾਲ ਇੱਕ ਇੱਧਰ ਡਕਟ ਰੱਖਿਆ ਹੈ ਏਸੀ ਵਾਸਤੇ, ਆਹ ਵੇਖੋ ਇੱਕ ਏਸੀ ਵਾਸਤੇ ਉਹ ਰੱਖਿਆ ਹੈ ਤੇ ਉਹ ਵੀ ਆਪਾਂ ਬੰਦ ਕਰ ਦੇਣਾ ਹੁਣ ਜਾਲੀ 'ਚ ਸ਼ੀਸ਼ਾ ਲਾ ਕੇ।
ਇੱਧਰ ਮਿਸਤਰੀ ਸਾਹਿਬ ਲੱਗੇ ਹੋਏ ਨੇ। ਹੁਣ ਇਹ ਕੀ ਇਹ ਕੀ ਬਣਾਉਂਦੇ ਆ?
ਹੈਂਡਲ ਤਾਂ ਵਧੀਆ
ਹੈਂਡਲ ਵਾਲੇ ਦਰਵਾਜ਼ੇ, ਹੈਂਡਲ ਲਗਾਉਣ ਲੱਗੇ ਦਰਵਾਜ਼ਿਆਂ ਨੂੰ।
ਉਹਦੇ ਵਿੰਡੋ ਵਿੰਡੋ ਖਾਲੀ ਆ, ਉਹਦਾ ਬੰਦ ਨਹੀਂ
ਠੀਕ ਹੈ, ਤੇ ਆ ਜਾਓ ਫਿਰ, ਮੈਂ ਨਾ ਚਾਹ ਬਣਾਈ ਤੁਹਾਡੇ ਵਾਸਤੇ, ਆ ਜਾਓ, ਨਾਲੇ ਰੈਸਟ ਕਰ ਲਓ, ਗਰਮੀ ਬਹੁਤ ਆ। ਆ ਜਾਓ ਆ ਜਾਓ। ਹਰ ਫਤਿਹ ਵੀ ਕਹਿੰਦਾ ਮੇਰਾ ਪਾਪਾ ਚਾਹ ਪੀਊਗਾ ਤੇ ਮੈਂ ਵੀ ਪੀਣੀ। ਉਹ ਕਹਿੰਦਾ ਮੈਂ ਪੀਣੀ ਨਹੀਂ ਓਦਾਂ। ਆ ਜਾਓ।
ਉਹਨਾਂ ਚੱਲ
ਬਣਾਈ ਚਾਹ ਤੇ ਇਹ ਆਉਣ ਨਹੀਂ ਡਏ।
ਅੱਛਾ, ਉਹ ਲੈ ਹੈਂਡਲ ਤੋਂ ਬਾਅਦ ਚ ਇਹਨੇ ਡੋਲ ਜਰਾ ਲਾਤਾ।
ਲੈ ਵੀ ਦੀਪ ਆ ਗਿਆ। ਡੋਲ ਵਾਜ ਚੈੱਕ ਕਰ ਪਹਿਲਾਂ।
ਅਸੀਂ ਕਿਸੇ ਦੇ ਘਰ ਹੀ ਲਾਉਂਦੇ ਹੁੰਦੇ ਹਾਂ। ਅੱਜ ਸਾਡੇ ਘਰ ਵੀ ਲੱਗ ਗਿਆ।
ਚਲੋ
ਆਹ ਹੈਂਡਲ ਲਾਇਆ ਵੇ, ਬੋਰਡ ਬੋਰਡ ਦੇ ਲਾਤਾ ਬਣਾ ਕੇ। ਸਹੀ ਹੈ ਵੈਸੇ ਯਾਰ, ਬਹੁਤ ਵਧੀਆ। ਸਨਮਾਈਕਾ ਲੱਗ ਗਿਆ, ਸਹੀ ਹੋਇਆ।
ਹਾਂਜੀ ਭੈਣ ਜੀ ਇੱਧਰ
ਚਾਚੀ ਕਰ ਦੋ ਉਧਰ, ਇੱਧਰ ਸਾਰਿਆਂ ਨੂੰ ਚਾਚੀ ਕਰ।
ਵਧਾਈਆਂ ਫਿਰ ਇੱਕ ਵਾਰੀ ਫਿਰ ਤੁਹਾਨੂੰ ਹੈ।
ਤੁਹਾਨੂੰ
ਤੇ ਹੁਣ ਸਕੂਟਰੀ ਚਲਾਉਣੀ ਆ, ਮੈਂ ਕਹਿਣ ਡਿਆ ਮੁੜ ਕੇ ਬਸ, ਮੈਂ ਅੱਗੇ ਵੀ ਗਿਆ ਇਹਦਾ ਮੜੇ ਵਿੰਗੀ ਜਿਹੀ ਕਰਕੇ ਲਾਈ ਹੋਵੇ ਕੰਧ ਨਾਲ।
ਤੁਹਾਨੂੰ ਬਹੁਤ ਬਹੁਤ।
ਨਾਲੇ ਹਰਗੁਣ ਨੂੰ ਵੀ ਜਾਚ
ਨਹੀਂ ਨਹੀਂ,
ਨਹੀਂ
ਸਿਖਾ ਦਿਓ।
ਡੈਡੀ ਗੰਡੇ ਗੁੰਡੇ ਨਹੀਂ ਬੀਜਦਾ, ਉਹ ਫਿਰ ਬੋਰੀ ਚ ਪਾ ਲਈ ਹੁੰਦਾ।
ਆਹੋ
ਇਹ ਮੈਂ ਤਾਂ ਲਈ, ਫਿਰ ਅੱਗੇ ਰੱਖ ਕੇ ਲਾਇਆ ਕਰੂ।
ਸਪੇਸ ਬੜੀ ਆ ਉਹ 'ਚ।
ਚੀਚੀ ਚੀਚੀ ਪਾ ਲਓ, ਚੀਚੀ
ਜਦੋਂ ਸਬਜ਼ੀਆਂ ਲੱਗਣੀਆਂ ਉਦੋਂ ਹੀ ਚਲਾਉਣੀ ਬਸ।
ਸਬਜ਼ੀ ਬਾਬਲੂ ਬਾ
ਪਾ ਲਓ, ਫੁੱਫੂ ਨੂੰ ਦੇ ਦਿਓ,
ਹਰਗੁਣ ਕੀ ਹਾਲ ਵਾ?
ਆਹ ਕੀ ਆ ਕੇ ਪੈ ਗਈਆਂ ਅੱਖਾਂ ਮਾਰਨ।
ਕੀ ਪਤਾ ਯਾਰ ਕੀ ਕਰ।
ਫੁੱਫੂ ਨੂੰ ਦੇ ਦਿਓ।
ਖਾਲਾ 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 ਬੋ।
ਲੈ ਦੇ ਦੇ ਫੁੱਫੜ ਨੂੰ।
ਕਿੱਥੋਂ ਲੈ ਕੇ ਆਇਆ?
ਲੈ ਕੇ ਮੈਂ ਆਇਆ ਲੋਕਲ ਨੰਬਰ ਕੀ
ਤੇ ਮੈਂ ਬੜੀ ਅੱਤ ਚੁੱਕੀ, ਮੈਂ ਬੈਟਰੀ ਵਾਲੀ ਲੈਣੀ, ਬੈਟਰੀ ਵਾਲੀ ਲੈਣੀ।
ਆ ਬੈਂਕ ਚ ਚੰਗਾ ਹੋਇਆ ਭਰਾ ਨਹੀਂ ਲਈ।
ਹਾਂ
ਉਹ ਨਹੀਂ ਆ, ਐਵੇਂ ਡਰ ਬਈ ਯਾਰ ਅੱਗ ਲੱਗਣ ਦਾ। ਆਪਣੀ ਤੇ ਕੋਈ ਗੱਲ ਨਹੀਂ, ਬੰਦਾ ਆਪ ਤੇ ਭੱਜ ਨੱਠ ਕੇ ਇੱਧਰ ਉੱਧਰ ਹੋ ਜਾਂਦਾ ਤੇ ਮੁੜ ਕੇ ਜਨਾਨੀ ਵਾਲਾ ਚਲਾਉਂਦੀ ਉਹ ਵੀ ਅੱਗ ਲੱਗ ਜੇ ਫੇਰ।
ਅੱਛਾ ਕਹਿ ਰਿਹਾ ਸਕੂਟਰੀ ਆ ਗਈ ਆ। ਮਹਿਲਾ
ਅਸੀਂ ਵੀ ਸਿੱਖ ਲਾਂਗੇ ਜਾਚ ਇਸੇ ਬਹਾਨੇ।
ਬਿਲਕੁਲ ਬਿਲਕੁਲ।
ਮੈਂ ਵੇਖੋ ਉਹ ਸਾਰੇ ਕੱਢੇ ਆਏ ਨੇ ਕੁੜੀ ਮੇਰੀ ਨੇ, ਇਹ ਕੰਮ ਗਲਤ ਹੈ ਨਾਲ।
ਪਿਆਰ ਕਰੀਦਾ ਪਿਆਰ।
ਏਦਾਂ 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 ਏਦਾਂ।
ਆਹ ਕਿੱਦਾਂ ਵੀ ਸਹੀ ਲੋਕੀ ਖਾਣ ਨੂੰ ਮਨ ਤਰਸਣ ਡੇ ਤੇ ਪੈਰਾਂ ਨੂੰ ਮਨ ਡੇ।
ਨਹੀਂ ਕੁੱਟਣਾ ਨਹੀਂ, ਕੁੱਟਣਾ ਨਹੀਂ, ਏਦਾਂ ਏਦਾਂ।
ਇਹ ਤਾਂ ਚੁੱਕਣਾ, ਇਸ ਤਰ੍ਹਾਂ ਪਿਆਰ ਕਰੋ, ਪਿਆਰ ਕਰੀਦਾ ਨਾ। ਇਹ ਇਦਾਂ ਇਦਾਂ ਇਦਾਂ।
ਸਕੂਟਰੀ ਵੇਖਣੀ।
ਆਓ ਖਾਓ ਭਾਈ ਤੁਹਾਨੂੰ ਸਕੂਟਰੀ ਆਓ ਖਾਓ, ਚਲਾ ਕੇ ਵੇਖੋ ਭਲਾ ਕਿੱਦਾਂ ਹੈ।
ਚਲੋ ਵੀ ਚਲੋ। ਵੇਖ ਆਪਣਾ ਮੋਟਰਸਾਈਕਲ ਲੱਗਾ ਇੱਧਰ, ਗੱਲਾਂ ਕਰਦਾ ਤੂੰ ਮਾੜਾ ਐਵੇਂ।
ਕੋਈ ਨਹੀਂ ਮਾੜਾ ਬਾਈ, ਤੁਸੀਂ ਸਕੂਟਰੀ ਵੇਖੋ ਸਾਡੀ।
ਹਾਂ
ਮੋਟਰ ਮਾੜਾ ਹੋ ਗਿਆ ਤੁਹਾਡਾ, ਪੁਰਾਣਾ ਹੋ ਗਿਆ ਵੀਰ ਮੋਟਰਸਾਈਕਲ।
ਹਾਂ, ਲੈ ਵੀ ਇੱਧਰ ਕੋਠੀ ਪੈ ਗਈ ਲਾਗੇ ਸਾਡੇ ਮਿੰਟੋ ਮਿੰਟੀ। ਲੈ ਵੀ ਆ ਵਧੀਆ ਜੀ।
ਠੀਕ ਹੈ ਤੁਸੀਂ, ਠੀਕ ਹੈ। ਇਹਦੇ ਬਾਅਦ ਦੋ ਕੰਮ ਹੋਣ ਵਾਲੇ, ਇੱਕ ਆ ਪੈਰਾਂ ਤੇ ਮੈਟ ਜਿਹਾ ਜਿਹੜਾ ਉਹ ਨਵਾਂ ਰਖਾਉਣ ਵਾਲਾ ਤੇ ਇੱਕ ਆ ਕਵਰ ਕਵਰ ਪੈਣ ਵਾਲਾ ਵਾ।
ਫੋਰ ਜੀ ਆ ਕਿਹੜੀ ਹੈ? ਫੋਰ ਜੀ ਆ ਕਿਹੜੀ ਆ?
ਇਹ ਹੋਏ ਸਿਕਸ ਜੀ,
ਉਹ ਤੇਲ ਥੱਲੇ ਰੱਖਦੀ ਆ।
ਪਤਾ ਨਹੀਂ ਹੁਣ ਮੈਨੂੰ ਇਹਦਾ ਆਹ ਬਸ ਇੱਥੋਂ ਮੈਨੂੰ ਪਤਾ ਲੱਗ ਜਾਂਦਾ ਵੀ ਆ ਸਿਕਸ ਜੀ। ਇੱਧਰ ਵੇਖੋ, ਆਹ ਬੈਕ ਸਾਈਡ ਹੁੰਦਾ ਸਿਕਸ ਜੀ ਦਾ,
ਆਹ ਹੂੰ ਹੂੰ ਕਿੱਥੇ ਲਿਖਿਆ ਸਿਕਸ ਜੀ?
ਠੀਕ ਆ। ਇੱਕ ਇੱਕ ਇਹ ਹੁੰਦਾ ਵਾ, ਇੱਕ ਆਹ ਆਹ ਵੇਖ ਲਿਖਿਆ
ਸਿਕਸ ਜੀ ਤੇ ਕਿਤੇ ਲਿਖਿਆ ਨਹੀਂ। ਅੱਛਾ, ਉਹਦਾ ਸਟਿੱਕਰ ਲਾਤਾ ਉਹਨਾਂ ਨੇ।
ਸਿਕਸ ਜੀ। ਅੰਦਰ ਉਹ ਚਾਰੇ ਬੰਨੇ ਲਾਈ ਹੁਣ ਨਜ਼ਰ ਜੀ ਲੱਗ ਜਾਂਦੀ।
ਇਹ ਇਹ ਪੁੱਛਣਾ ਸੀ, ਉਹ ਦੂਜੇ ਤੇਲ ਥੱਲੇ ਰੱਖਦੀ ਉਹ ਤੇ ਨਹੀਂ ਗੀ
ਤੇਲ ਤੇ ਰੱਖਦੀ ਆ। ਇਹਦਾ ਕਾਰਬੋਰੇਟਰ ਨਹੀਂ ਹੁੰਦਾ?
ਇਹ? ਅੱਛਾ ਅੱਛਾ, ਫੇਰ ਕਾਰਬੋਰੇਟਰ ਨਹੀਂ ਹੈਗਾ
ਹਾਂ, ਕਾਰਬੋਰੇਟਰ ਥੋੜੀ ਹੁੰਦਾ ਇਹਦਾ, ਇਹਦਾ ਨਹੀਂ ਹੈਗਾ, ਫਾਈਵ ਜੀ ਦਾ ਹੈਗਾ। ਫਾਈਵ ਜੀ ਤੋਂ ਜਿੰਨੀਆਂ ਪਿੱਛੇ ਪਿੱਛੇ ਉਹਦਾ ਹੈਗਾ ਇਹ।
ਇਹਦਾ? ਹੈ ਨਹੀਂ। ਇਹ ਫੇਰ ਇਹ ਤੇਲ ਰੱਖਦੀ ਆ ਥੱਲੇ, ਰੱਖਦੀ ਰੱਖ
ਤੇ ਰੱਖਦੀ ਹੋਊਗੀ ਕਿ ਥੱਲੇ ਇਹ? ਹਾਂ, ਇਹ ਰੱਖਦੀਆਂ ਕਿ ਠੀਕ ਆ। ਵੇਖੋ
ਕਰਾਂ ਸਟਾਰਟ।
ਨੱਪੋ ਸਭ,
ਇਹਦਾ ਸਟੈਂਡ ਲੱਗਾ ਹੋਇਆ ਤਾਂ ਵੀ ਨਹੀਂ ਸਟਾਰਟ ਹੁੰਦੀ। ਇਹ ਉਹੀ ਆ।
ਪਤਾ ਨਹੀਂ ਮੈਨੂੰ ਇਹ ਉਹ ਆ ਕਿਹੜੀ ਆ ਇਹ ਹੁਣ ਸਟੈਂਡ ਸਟੂੰਡ।
ਨਹੀਂ, ਸਟੈਂਡ ਲੱਗਾ ਤਾਂ ਵੀ ਸਟਾਰਟ ਹੋ ਗਈ ਹੈ।
ਆਹੋ, ਇਹ ਨਹੀਂ, ਇਹ ਉਹ ਨਹੀਂ ਹੈਗੀ, ਇਹ ਨਹੀਂ ਉਹ ਹੈਗੀ।
ਹੈਂ,
ਪਤਾ ਨਹੀਂ ਯਾਰ ਹੁਣ ਮੈਨੂੰ ਲੈ ਆਂਦੀ ਬਸ ਜੋ ਹੈਗਾ, ਮੈਨੂੰ ਨਹੀਂ ਅਜੇ ਪਤਾ ਪਤਾ ਯਾਰ।
ਠੀਕ ਆ ਯਾਰ, ਵਧੀਆ ਜਿਹੜੀ ਚੀਜ਼ ਬਣ ਜੇ।
ਐਵੇਂ ਆਖਾਂ। ਚਲਾ ਕੇ ਵੇਖੋ ਤੁਸੀਂ, ਚਲਾ ਕੇ ਵੇਖੋ ਬਾਬੇ ਕਿੱਦਾਂ ਠੀਕ ਹੈ।
ਇਹਨਾਂ ਬਟਾਲੇ ਦਾ ਹੀ ਨਾ?
ਸਾਰਾ ਬਟਾਲੇ ਦਾ। ਹੂੰ
ਬਟਾਲੇ ਦਾ ਨੰਬਰ ਠੀਕ ਆ। ਬਟਾਲੇ ਲਈ ਆ ਉਹ ਵਾਲੀ।
ਬਟਾਲੇ ਲਈ ਤਾਂ ਹੀ ਕਿ ਤਾਂ ਹੀ ਤੇ ਉਦਾਂ ਤੇ ਉਦਾਂ ਤੇ ਯਾਰ ਮਤਲਬ ਜਿੰਨੇ ਪੈਸੇ ਮੈਂ ਖਰਚੇ ਆ ਤੇ ਇੰਨੇ ਵਿੱਚ ਇੰਨੇ ਵਿੱਚ ਬਾਈ ਮਾਡਲ ਵੀ ਮਿਲ ਜਾਂਦੀ, ਪਰ ਗੱਲ ਇਹ ਨਾ ਨੰਬਰ ਦੂਰ ਦੂਰ ਦੇ ਆ,
ਹੂੰ ਹੂੰ ਨਹੀਂ ਠੀਕ ਆ ਯਾਰ।
ਸਮਝੇ ਗੱਲ ਨੂੰ?
ਆ ਖੋਲ ਹਮ ਤਾਂ ਕਰ।
ਆ ਇਹਦਾ ਪੋਲਿਊਸ਼ਨ ਕਰਾ ਕੇ ਲਿਆਏ ਹੁਣੇ ਜੇ। ਆ ਇਹਦੇ ਪੇਪਰ ਪੂਪਰ ਸਾਰੇ
ਚਲੋ ਚਲੋ, ਉਹ ਤੇ ਗੱਲ ਬਾਕੀ ਵੇਖ ਲੈਣਾ ਸੀ ਇਹਦਾ ਇੰਜਨ ਉਂਜਨ ਓਕੇ ਆ ਸਭ, ਵਿਖਾਇਆ ਮਕੈਨਿਕ ਕਿਸੇ ਨੂੰ ਚੰਗੇ ਨੂੰ।
ਆਹ ਚਾਬੀ ਚਾਬੀ। ਹਾਂ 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 ਹੂੰ ਠੀਕ ਹੈ।
ਠੀਕ ਹੈ ਯਾਰ, ਵੈਸੇ ਤੇ ਆ
ਇੰਸ਼ੋਰੈਂਸ ਕੰਪਨੀ ਵੱਲੋਂ ਹੀ ਅਜੇ ਤੱਕ ਹੈਗੀ ਆ ਦੋ ਸਾਲ ਦੀ,
ਆ ਲੱਗੇ ਵੈਸੇ ਸਟਿੱਕਰ ਸਟੁੱਕਰ ਜੇ ਵੈਸੇ ਤੇ ਠੀਕ ਹੀ ਆ।
ਦੋ ਸਾਲ ਦੀ ਇੰਸ਼ੋਰੈਂਸ ਅਜੇ ਹੈਗੀ ਆ।
ਹੂੰ ਹੂੰ
ਹੂੰ ਚਲੋ ਚਲਾਓ, ਖੇਦੋ ਕੰਮ ਚੱਲ ਵੀ। ਕਿੱਦਾਂ ਬਣੀ ਗੱਲ? ਆਹ ਗੇੜੀ ਲਾ ਕੇ ਲਿਆਓ ਇੱਕ, ਜਾਂਦੇ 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 ਲੈ ਜਾਓ। ਭਾਜੀ ਖੁਸ਼ ਹੋ ਗਏ ਆ ਜੀ, ਆਪਣੇ ਜੀਆਂ ਨੂੰ ਚਾਅ ਹੁੰਦਾ ਭਾਈ। ਤੇ ਹੁਣ ਗਏ ਨੇ ਗੇੜੀ ਲਾਉਣ ਵਾਸਤੇ। ਮੈਂ ਕਿਹਾ ਜਾਓ ਟਰਾਈ ਲੈ ਕੇ ਆਓ, ਟਰਾਈ ਲੈਣ ਵਾਸਤੇ ਗਏ ਨੇ। ਬਾਰਿਸ਼ ਵੀ ਆ ਗਈ, ਉਹ ਤੇਰੀ ਯਕਦਮ ਕਿੰਨੀ ਤੇਜ਼ ਆਈ ਬਾਰਿਸ਼, ਉਹ ਤੇਰੀ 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 ਓਏ ਬਾਰਿਸ਼ ਆ ਗਈ, ਉਹ ਤੇਰਾ ਭਲਾ ਹੋ ਜੇ। ਪੂਰੀ ਤੇਜ਼ ਬਾਰਿਸ਼ ਵੇਖੋ, ਬਾਰਿਸ਼ ਕਰੋ ਚੈੱਕ ਤੁਸੀਂ ਆਵੇ, ਬਾਰਿਸ਼ ਕਰੋ ਚੈੱਕ ਕਿੰਨੀ ਤੇਜ਼ ਆਈ ਵੇਖੋ।
ਲਾਈਵ ਵੇਖ ਲਓ, ਐ ਬਾਰਿਸ਼ ਆਈ ਸਕਿੰਟ ਦੇ ਵਿੱਚ ਐ ਬਹੁਤ ਤੇਜ਼। ਤੇ ਭਾਜੀ ਮੈਂ ਭੇਜਣਾ, ਉਹ ਆ ਹੀ ਗਏ, ਆ ਹੀ ਗਏ। ਵੇਖਿਓ ਉਹਨਾਂ ਹਨਾ, ਵੇਖ ਲਓ। ਮੈਂ ਕਹਿਣ ਡਿਆ ਸੀ ਪਹਿਲਾਂ ਗੇੜੀ ਲਾਉਣ ਤੇ ਚੰਗਾ ਨਹੀਂ ਪਹਿਲਾਂ, ਮੈਂ ਕਿਹਾ ਪਹਿਲਾਂ ਗੇੜੀ ਲਾਉਣ ਤੇ ਚੰਗਾ ਨਹੀਂ। ਭਲਾ ਕਿਉਂ? ਬਾਰਿਸ਼ ਉਦੋਂ ਆ ਜਾਣੀ।
ਇੰਨੀ ਬਾਤ ਨਹੀਂ
ਇੱਕ ਇੱਕ ਇਹ ਲਾਈਟ ਜਗਦੀ ਰਹਿੰਦੀ ਭਰਾਵਾ ਇਹਦੀ ਆ, ਇਹ ਪੰਗਾ ਹੀ ਯਾਰ, ਇਹ ਨਹੀਂ ਕੰਮ ਸਹੀ।
ਇਹ ਜਗਦੀ ਰਹਿਣੀ। ਚੰਗਾ ਵਾ ਕਿ ਉਹ ਸੁੱਚ ਲੱਗ ਜਾਂਦਾ, ਵੱਖਰਾ ਲਵਾਉਣਾ।
ਪਰ ਉਹ ਐਵੇਂ ਪੈਸੇ ਖਰਚਣੇ, ਉਹ ਕਰਨ ਨੂੰ ਖਰਚਣੇ, ਐਵੇਂ ਪੈਸੇ ਲਾ ਦੇਣੇ ਕਿ ਨਹੀਂ ਵੀ? ਕੰਪਨੀ ਵੱਲੋਂ ਜੋ ਹੈਗਾ ਠੀਕ ਆ, ਪੈਸਾ ਨਹੀਂ ਕੋਈ ਲਾਉਣਾ ਯਾਰ ਉੱਤੇ।
ਠੀਕ ਆ, ਸੋਹਣੀ ਆ। ਵਧਾਈਆਂ ਨਾਲੇ ਫੇਰ ਇੱਕ ਵਾਰੀ, ਬਹੁਤ ਸੋਹਣੀ।
ਆ ਤੁਹਾਨੂੰ ਬਹੁਤ ਬਹੁਤ ਭਾਜੀ। ਲੈ ਵੀ ਹਰਗੁਣ ਸਾਡੀ ਦੱਸ ਰਹੀ ਹੈ ਵੀ ਕਿਵੇਂ ਕੰਮ ਠੀਕ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਹੈਂ।
ਬਿਲਕੁਲ ਦੱਸਣ ਡਈ ਆ।
ਇਹ ਬਣ ਰਿਹਾ ਫਰੇਮ, ਇਹ ਫਰੇਮ ਕਹਿਣ ਡਿਆ ਮੈਂ, ਬੰਦ ਕਰਨ ਦੇ ਕੋਈ ਕਬੂਤਰ ਕਬੂਤਰ ਕਹਿੰਦੇ ਅੰਦਰ ਆ ਜਾਂਦੇ ਤੇ ਇਹਦੇ ਬੈਕ ਸਾਈਡ ਹੈਗਾ ਵਾ, ਉਹ ਵੇਖੋ ਏਸੀ ਵਾਸਤੇ ਰਖਾਇਆ ਭਾਜੀ ਉਹਨਾਂ ਨੇ ਤੇ ਉੱਥੇ ਲਾਉਣਾ ਫਿਲਹਾਲ। ਆਹ ਉਦਾਂ ਇਹ ਆ ਵੀ ਆ ਨਿੱਕੀ ਜਿਹੀ ਜਿਹੜੀ ਦੀਆਂ ਫਰਾਟੀ ਜਿਹੀ ਲਈ ਕੋਈ ਨਾ ਕੋਈ, ਮਤਲਬ ਚਲੋ ਮਾੜਾ ਜਿਹਾ ਆਸਰਾ ਤੇ ਹੈ ਹੀ ਆ ਕਿ ਨਹੀਂ।
ਆ ਮਾੜਾ ਜਿਹਾ ਆਸਰਾ ਤੇ ਹੋਇਆ, ਉਹਦਾ ਗਰਮੀ ਬੜੀ ਆ।
ਤੇ ਆਹ ਹੁਣ ਆਰੀ ਨਾ ਵੱਢੋਗੇ ਕਿ ਕਟਰ ਦੇ ਨਾਲ ਵੱਢੀ ਜਾਊਗੀ? ਉਹ ਜਿਹੜਾ ਦੂਜਾ ਹੈ ਸਨਮਾਈਕਾ ਕਟਰ।
ਵੜ ਗਰੰਡਰ, ਗਰੰਡਰ ਨਾਲ ਵੜ ਦੇਣੀ ਆ।
ਅੱਛਾ, ਆਹ ਲੂਜ ਜੀ ਹੋ ਗਈ ਯਾਰ, ਗੁੜੀਆਂ ਨੇ ਭਾਰ ਨਹੀਂ ਪਾਤਾ ਜ਼ਿਆਦਾ।
ਇਹ
ਮਸ਼ੀਨ ਚਲਾਈ ਜਰਾ। ਖਾ ਫਿਰ
ਚਾਹ ਪੀਣ ਦੀ ਤਿਆਰੀ, ਪਰ ਆਹ ਕੁੜੀ ਸਾਡੀ ਨਿੱਕੀ ਖਾਣ ਨਹੀਂ ਡਈ ਕੁਛ ਵੀ।
ਓਏ,
ਹਾਂਜੀ,
ਖਾਣਾ ਖਾ, ਸ਼ੂਗਰ ਫ੍ਰੀ ਆ।
ਹਰਗੁਣ ਸ਼ੂਗਰ ਫ੍ਰੀ ਆ।
ਲੈ ਬਿਸਕੁਟ ਸਿਰ ਨੂੰ ਚੜ ਗਿਆ ਉਹਦੇ।
ਰੱਜ ਕੇ ਵਿਖਾਓ ਮੰਮਾ।
ਮਸ਼ੀਨ ਚਲਾ ਇੱਕ ਮਿੰਟ, ਹੁਣੇ ਹਟੂਗੀ, ਵੇਖੀ ਹੁਣ।
ਨਾ ਵੀ ਨਾ, ਹੁਣ ਕੋਈ ਮਸ਼ੀਨ ਦਾ ਡਰ ਨਹੀਂ, ਵੇਖ ਲਾ।
ਹੁਣੇ ਚਲਾਓ ਹਾਂ, ਵੇਖੋ ਭਾਈ ਵੀ ਕਿੱਧਰ।
ਕਿਉਂ ਹਰਗੁਣ?
ਰਹਿੰਦੇ ਰੱਖ ਤੇ ਨਾ ਪਾ ਦੇ ਭੋਰ ਕੇ
ਨਾ ਪੁੱਤ, ਤੂੰ ਖਾ, ਕਾਕਾ ਨਹੀਂ ਖਾਂਦਾ ਇਹਨੂੰ।
ਉਹਨੂੰ ਬਾਬੂ ਅਜੇ
ਉਹ ਆਪਣੀ ਅੱਖ 'ਚ ਪਾਉਂਦੇ ਨੇ।
ਬੰਦ ਕੀਤੇ ਅਜੇ ਉਹਨੂੰ ਡਾਕਟਰ ਨੇ ਪਤਾ ਬੰਦ ਕੀਤੇ। ਡਾਕਟਰ ਨੇ ਬਿਸਕੁਟ ਨਹੀਂ ਦੇਣੇ ਇਹਨੂੰ, ਭੁਜੀਆ ਦੇਣਾ ਹੈ।
ਡਾਂਸ ਕਰਦੇ ਡਾਂਸ।
ਸਿਰ ਭੱਜ ਜਾਣਾ ਮੈਂ ਤੈਨੂੰ ਐਵੇਂ। ਕੀ
ਕੀ ਕਰਦੇ ਕਹਿ, ਸ਼ਰਦਾਈ ਬਣਾਓ, ਸ਼ਰਦਾਈ।
ਸਕੂਟਰੀ ਬਹੁਤ ਹੀ ਵਧੀਆ ਲਈ ਆ। ਨਾਲੇ ਮੁੰਡਿਆ ਵਧਾਈਆਂ।
ਪਰਸੋਂ ਪਰਸੋਂ ਲੈ ਗਿਆ, ਪਰਸੋਂ ਆਪਾਂ ਗੇੜੀ ਲਾ ਕੇ ਆਵਾਂਗੇ।
ਤੁਹਾਨੂੰ ਬਾਬਾ
ਹਰਗੁਣ, ਤੈਨੂੰ ਵੀ ਵਧਾਈਆਂ। ਹਰਗੁਣ, ਹੂਟਾ ਹੂਟਾ ਲਓ, ਹੂਟਾ।
ਪੀ
ਪੀ ਤੇ ਜਾਓ, ਪੀ ਤੇ ਦੇਖਣਾ ਪਈ, ਦੇਖਣਾ ਪਈ।
ਹੂੰ ਚੱਲ ਜਾਣਾ ਉਹਨੇ।
ਤੇ ਮੌਸਮ ਵੀ ਬਹੁਤ ਵਧੀਆ ਹੋਇਆ ਵਾ, ਕਿਉਂਕਿ ਤਾਂ ਹੋਇਆ ਕਿਉਂਕਿ ਇਹਨਾਂ ਨੇ ਸਕੂਟਰੀ ਲਈ ਤੇ ਨਾਲ ਹੀ ਮੌਸਮ ਵਧੀਆ ਹੋ ਗਿਆ ਅੱਜ।
ਕੁੜਤਾ ਕੁੜਤਾ ਇਹ ਕੀ ਆਂਦਾ। ਹੂੰ, ਸਹੀ ਗੱਲ।
ਤੇ ਇੱਧਰ ਇਹ ਡਏ ਨੇ ਕੰਮ ਕਰਨ,
ਅੰਬ ਖਾਣਾ।
ਦੋ ਫਰੇਮ ਉਹ ਤਿਆਰ ਕਰਤੇ ਆ ਫਾਈਬਰ ਲਾ ਕੇ।
ਇਹ ਹੁਣ ਕਾਹਦੇ ਲਈ ਕਰਨ ਦੇ ਹਾਂ ਵਾਲਾ?
ਉਹ ਬਾਥਰੂਮ ਦਾ ਨੇ ਉਹ।
ਅੱਛਾ ਅੱਛਾ, ਹੁਣ ਬਾ ਬਾਥਰੂਮ ਦਾ ਕਰਦੇ ਪਏ ਆ।
ਮੈਂ ਕਿਹਾ ਮਾੜਾ ਟੈਂਪਰੇਰੀ ਬੰਦ ਕਰਦੀ, ਮੁੜ ਕੇ ਬਾਅਦ ਵਿੱਚ ਸਮੈਕਾ ਲਾਵਾਂਗੇ।
ਵਧੀਆ ਕਿ ਅੰਦਰ ਮੱਛਰ ਨਹੀਂ ਜਾਂਦਾ ਹਨਾ, ਇਹ ਹੋ ਜੂ ਥੋੜਾ ਕਵਰ।
ਉਸਤਾਦ ਜੀ ਹੁਣੀ ਉਹ ਵੇ, ਉਹ ਆਪਣੀ ਮੌਜ ਵਿੱਚ ਵਾ ਬਸ,
ਚਾਚਾ, ਮੈਂ ਫਿਰ ਦੁੱਧ ਲੈਣ ਜਾਣਾ ਯਾਰ।
ਆਪਣੀ ਮੌਜ ਵਿੱਚ ਆ। ਇਹਨੂੰ ਇੱਥੇ ਤਾਰ ਜਾਣਾ, ਇਹਨੂੰ ਹੂਟਾ ਦੇ ਦੋ ਨਾ। ਜਾ ਬਹਿ ਜਾਓ, ਜਾ ਲੈ ਆਓ ਹੂਟਾ।
ਲੈ,
ਨਾ ਉਹਨੂੰ ਰਹਿਣ ਦੇ ਯਾਰ, ਨਾ ਯਾਰ ਉਹਨੂੰ
ਇਹਨੂੰ ਰਹਿਣ ਦੇ, ਡਿੱਗੂਗੀ ਇੱਧਰ ਕੋ ਆਪ- ਆਪਣਾ ਆਪ ਨਹੀਂ ਦਿੱਤਾ।
ਐਵੇਂ ਆਪਣਾ ਆਪ ਸੰਭੂ ਅਜੇ ਪਹਿਲਾਂ।
ਆਹ ਆਂਦੀ ਭੂਆ ਕਹਿੰਦੀ ਜਾਣਾ ਨਾਲ।
ਉਹਦੀ ਨੀ ਗੱਲ, ਇਹਦਾ ਬਰੰਟ ਕੱਢ ਦੇਣੇ ਵੇਖੀ ਹੁਣ।
ਆਹ ਵਧੀਆ ਦੀ।
ਨਹੀਂ, ਆਪੇ ਘਟ ਜਾਣੀ ਹੁਣ ਬਸ। ਉਹ ਸਟਾਰਟਿੰਗ ਤੇ ਉਹ ਕੀਤੀ ਨਾ ਉਹਨਾਂ ਨੇ। ਅੰਦਰ ਆ ਜਾ ਅੰਦਰ ਹਰਗੁਣ, ਮੈਂ ਹੁਣ ਮ- ਮਸ਼ੀਨ ਲੱਗਾ ਚਲਾਉਣ, ਚਲਾਵਾਂ, ਇੱਕੋ ਮਿੰਟ ਰੁਕ ਜਾ ਹੁਣ। ਚੱਲ ਫਿਰ ਅੰਦਰ, ਅੰਦਰ ਚੱਲ ਜਾ ਫਿਰ। ਮੰਮਾ ਕੋਲ ਚੱਲ। ਚਲੋ ਬੈਠੋ।
ਹਰਗੁਣ ਬਾਏ, ਹਰਗੁਣ ਪੀ ਪੀ ਤੇ ਜਾਣਾ।
ਡੈਡੀ ਆਇਆ ਨਹੀਂ ਆਇਆ?
ਨਹੀਂ ਆਇਆ ਜੀ। ਚਲੋ ਚਲੋ ਚਲੋ, ਜਾਓ ਜਾਓ।
ਬਾਏ ਬਾਏ।
ਐਨੂੰ ਅਜੇ ਵੇਖ ਮੌਜ ਲੱਗੀ ਪਈ ਆ। ਉਹ ਗੱਡੀ ਆ ਗਈ, ਐਨੂੰ ਆ ਜਾਓ। ਪੀ ਆ ਗਈ, ਹਈ ਪੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਉਹ ਪੀ ਆ ਗਈ ਓਏ, ਓਏ ਕੋਈ ਵੀ ਆ ਗਈ ਓਏ, ਪੀ ਆ ਗਈ, ਪੀ ਆ ਗਈ।
ਆ
ਹਾਂਜੀ, ਆ ਗਏ ਜੇ, ਲੱਗੀ ਮੌਜ। ਇਹ ਬੜੀ ਖੁਸ਼ੀ ਹੋਈ ਹੈ। ਐ ਕੋਲ ਨਾਲ ਦਾ ਮੌਸਮ ਥੋੜਾ ਠੀਕ ਹੋ ਗਿਆ ਹੈ।
ਮੀਂਹ ਮੂੰਹ ਪੈਣ ਡਿਆ ਤਾਂ ਕਰਕੇ।
ਜਾਓ ਲ- ਦੁੱਧ ਲੈ ਆਓ ਫਿਰ ਇੱਕ ਵਾਰੀ ਹੁਣ ਜਾ ਕੇ ਲਿਆਉਣ।
ਫਿਰ ਘੁੰਮਣਾ ਹੀ ਆ ਬਾਹਰ। ਇਹ ਕੀ ਗੁਲਾਬ ਸੁੱਕ ਗਏ?
ਗੁਲਾਬ ਲਿਆ, ਸੁੱਕੇ ਹੀ ਹੁੰਦੇ ਗੁਲਾਬ।
ਡੂੰਗਾ ਪੱਕਾ ਜੋੜਿਆ ਤੁਸੀਂ?
ਹੂੰ।
ਡੂੰਗਾ ਪੱਕਾ ਜੋੜਤਾ ਨਾਲ ਆਹ ਡੂੰਗਾ।
ਕੀ? ਨਹੀਂ ਹਿਲਦਾ।
ਹੁਣ ਸਵਾ ਮਹੀਨਾ ਜੀ ਬੂਟੇ ਲਿਆਵਾਂਗੇ ਨਵੇਂ।
ਲਿਆਵਾਂਗੇ ਕੋਈ ਨਹੀਂ। ਆ ਦੋ ਆਪਾਂ ਰੋਸ਼ਨ ਦਾ ਬਣਾ ਤੇ ਆ ਵੇਖੋ, ਇੱਕ ਉੱਤੇ ਫਿੱਟ ਕਰਨਾ, ਇੱਕ ਉੱਧਰ ਫਿੱਟ ਕਰਨਾ ਬਸ। ਇਹ ਸਵੇਰੇ ਫਿਟਿੰਗ ਕਰਾਂਗੇ, ਹੁਣ ਪੌੜੀ ਨਹੀਂ ਹੈਗੀ ਆਪਣੇ ਕੋਲ। ਦੀਪ ਆਇਆ ਸੀ ਨਾਲੇ, ਇਹ ਨਹੀਂ ਆਇਆ ਸੀ ਅਸਲ 'ਚ, ਇਹ ਡੱਬਾ ਡੁੱਬਾ ਲੈ ਕੇ ਆਇਆ ਸੀ। ਡੱਬਾ ਡੁੱਬਾ ਆਪਾਂ ਖਾ ਪੀ ਵੀ ਲਿਆ। ਮੈਂ ਚਲੋ ਸ਼ਰਦਾਈ ਬਣਾ ਲੈਂਦੇ ਹੁਣ। ਆਇਆ ਹਨੇਰਾ, ਆਇਆ ਹਨੇਰੇ।
ਉਧਰ ਮੰਮੀ ਨੇ ਕੜੀ ਬਣਾਈ ਸੀ ਉਧਰ ਮਾਤਾ ਨੇ।
ਅੱਛਾ।
ਹੂੰ ਮਾਤਾ ਕਹਿੰਦੀ ਵੀ ਆ ਆ ਜਾਓ ਟਾਈਮ ਨਾਲ ਤੇ ਰੋਟੀ ਖਾ ਲਿਓ, ਤੇ ਉਹ ਅਸੀਂ ਇਹਨੂੰ ਆ ਗਏ ਘੁੰਮਣਾ ਤਾਂ ਸਿੱਧੇ ਆਏ ਇਹਨੂੰ ਕਿ।
ਕੋਈ ਨਾ ਕੋਈ ਅਸੀਂ ਘੁੰਮਣ ਗਏ ਇਹ ਤੇ ਵਧੀਆ ਗੱਲ ਹੈ।
ਹੂੰ ਮੈਂ ਕਿਹਾ ਚੱਲ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਪਹਿਲਾਂ ਹੁੰਦਾ ਭਾਜੀ, ਜਿੱਦਾਂ ਮਰਜ਼ੀ ਕਿ ਨਹੀਂ ਚੀਜ਼ ਲਈ ਹੋਵੇ, ਮਹਾਰਾਜ ਨੇ ਦਿੱਤੀ ਚੀਜ਼,
ਹੂੰ ਹੂੰ ਹੂੰ। ਆਹੋ, ਜਾਣਾ ਚਾਹੀਦਾ ਦਰਸ਼ਨ ਮੇਲੇ ਕਰਨ ਪਹਿਲਾਂ ਵਾ।
ਨਾਲੇ ਮਹਾਰਾਜ ਨੇ ਦਿੱਤੀ ਚੀਜ਼, ਬੰਦੇ ਦੀ ਕੀ ਔਕਾਤ।
ਕਿੰਨਾ ਕੁ ਪਾਣੀ ਪਾਈ ਜਾਣਾ ਇੱਥੇ?
ਬਸ ਕਰ, ਸਾਫ਼ ਕਰਦੀ ਵਿੱਚ ਇਹਦੇ। ਚੱਲ ਵੀ ਬਸ।
ਲੈ ਵੀ ਬਣ ਗਈ ਸੀ, ਤੀਜੇ ਚੌਥੇ ਦਿਨ ਰਜਾਈ ਬਣਦੀ ਰਹਿੰਦੀ ਹੈ ਨਾ।
ਹੋਰ ਕੀ, ਹੋਰ ਕੀ, ਜਿੰਨਾ ਰਗੜਾ ਪੀ ਲਓ ਓਨਾ ਚੰਗਾ, ਠੀਕ ਨੀ ਗੱਲ? ਪੰਜ ਤੇ ਬਸ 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 ਬਹਿ ਬਹਿ ਕਰਾਤੀ। ਚੱਲ।
ਲੈ ਵੀ ਸਾਡੇ ਕੋਲ ਪਤੀਲਾ ਨਹੀਂ ਹੈਗਾ ਵੱਡਾ, ਕੁੱਕਰ ਨਾਲ ਕੰਮ ਸਾਰਨਾ ਪੈਣਾ ਹੁਣ।
ਹੋਰ ਕੀ। ਪੰਜ ਕੁ ਰੁਪਈਏ ਦੀ ਮਿਰਚ ਪਾ ਲੈਣੀ ਚਾਹੀਦੀ ਹੈ, ਜ਼ਿਆਦਾ ਨਹੀਂ। ਪੰਜ ਕੁ ਰੁਪਈਏ ਦੀ ਮਿਰਚ ਕੋਈ ਜ਼ਿਆਦਾ ਤਾਂ ਨਹੀਂ ਹੁੰਦੀ ਯਾਰ।
ਨਹੀਂ ਠੀਕ ਆ।
ਬਣ ਗਈ ਸਰਦਾਈ ਕਿ ਨਹੀਂ ਅਜੇ, ਕਿ ਰਾਤ ਪੂਰੀ ਲੱਗਣੀ?
ਟਾਈਮ ਲੱਗੇਗਾ ਥੋੜਾ ਜਿਹਾ, ਤੁਸੀਂ ਕਹਿੰਦੇ ਝੱਟ ਬਣ ਗਿਆ।
ਇੱਧਰ ਖਲੋਤਾ ਮੇਰਾ ਵੀਰ।
ਆ ਆ ਆ ਕਿਹਦੇ ਚੌਲ ਆ? ਗੁੜੀਆ ਦੇ ਕਿਹਦੇ ਆ?
ਤੇਰੇ ਤੈਨੂੰ ਤੈਨੂੰ ਥੋੜ੍ਹੀ ਜਿਹੀ ਲੈ ਆ ਹੁਣੇ ਤੇਰੇ ਯਾਰ।
ਮੈਂ ਤਾਂ ਸੁਣਨੇ ਇਹ ਤਾਂ ਸੁੰਘਣੇ ਦੱਸ। ਨਹੀਂ ਨਹੀਂ, ਇਹ ਤੁਹਾਡੇ ਆ।
ਆ ਸਬਜ਼ੀ 'ਚ ਕੀ ਕੀਤਾ?
ਇਹ ਏਦਾਂ ਇਹ ਉਹ ਸਾਡੀਆਂ ਤੇ ਆ ਤੁਹਾਡੇ,
ਆ ਆ ਕਿਹਦੇ ਆ? ਆ ਕਿਹਦੇ ਚੌਲ ਆ? ਤੇ ਆ ਕਿਹਦੇ ਆ?
ਤੇਰੇ ਤੇ ਸੰਦੀਪ ਦੇ।
ਆ ਸੋਹਣੇ ਆ।
ਆਂਦਾ ਸੁੰਘਣੇ ਆ। ਹੋਰ ਪਾ ਕੇ ਲਿਆ ਦੇਣੇ ਸੀ ਉਹਨੂੰ ਯਾਰ, ਤਾਂ ਕਹਿੰਦੇ
ਆ ਪਾਲਾ।
ਚੱਲ ਆ ਗਿਆ, ਹੈਗੇ ਬਾਬਾ ਬੜੇ ਆ, ਠੀਕ ਆ। ਹਰਗੁਣ ਆ
ਹਰਗੁਣ ਆ ਜਾ, ਆ ਜਾ ਬਹੁ ਰੋਟੀ ਖਾ ਲਾ, ਆ ਜਾ ਇੱਧਰ,
ਆ ਦੂਜੇ ਹੱਥ ਫੜੋ, ਉਧਰਲੇ ਨਾ, ਉਧਰਲੇ ਨਾ।
ਆ ਜਾ, ਆ ਜਾ ਇੱਧਰ, ਆ ਇੱਧਰ ਹਰਗੁਣ ਇੱਧਰ
ਇੱਧਰ ਆ, ਇੱਧਰ ਆ ਲੈ। ਚੀਜੀ ਚੀਜੀ ਲਾ, ਚੀਜੀ ਲਾ।
ਆ ਜਾ, ਆ ਜਾ ਬਹੂ ਆ ਜਾ।
ਆ ਆ ਦਿਮਾਗ। ਵੈਰੀ ਗੁੱਡ, ਇੱਥੇ ਗੁੱਡ।
ਚਲੋ ਵੇ ਛਕ ਲਓ ਰੋਟੀ ਰਾਟੀ ਤੇ ਅਹ ਚਾਰ ਲਿਆਉਣਾ ਕਿ ਮਸਾ ਹੈਗਾ ਤੇ
ਨਹੀਂ ਖਾਣਾ ਨਾ ਖਾਓ
ਖੀਰਾ ਉਹ ਦੂਜਾ ਦੇ ਦੇਣੇ, ਖੀਰਾ ਹੋਣਾ ਨਹੀਂ ਤੇ ਖੀਰਾ ਕੱਢ ਦੇ।
ਨਾ, ਪਿਆਜ਼ ਕੱਟ ਲਓ ਯਾਰ।
ਉੱਪਰ ਆ ਜਾ, ਉੱਪਰ ਨਹੀਂ ਬਣ
ਆ ਹਰਗੁਣ, ਹਰਗੁਣ ਆਲੂ, ਉਹ ਆਲੂ ਲੈ।
ਨਹੀਂ
ਦੂਜੇ ਨਾਲ, ਦੂਜੇ ਨਾਲ, ਦੂਜੇ ਹੱਥ ਨਾਲ।
ਆ ਜਾਓ ਖਾ ਲਓ ਰੋਟੀ।
ਇਹ ਜ਼ਿਆਦਾ ਖੱਬੀ ਹੋਈ ਜਾਂਦੀ ਕੁੜੀ ਆ, ਖੱਬੇ ਹੱਥ ਨਾਲ ਖਾਂਦੀ, ਹੁਣ ਸੱਜੇ 'ਚ ਫੜਾਈ ਮੈਨੂੰ।
ਨਹੀਂ ਅਜੇ ਨਹੀਂ, ਤੂੰ ਵੀ ਅਹ, ਖੱਬੇ ਨਾਲ ਖਾਣਾ ਨਾ।
ਹੂੰ
ਆਹ ਤੇਰਾ ਵੀ ਖੱਬਾ ਹੀ ਆ, ਉਹਦਾ ਵੀ ਖੱਬਾ ਹੀ ਹੋਣਾ ਫਿਰ।
ਫੋਨ ਤੇ ਡਿਆ ਸੱਜੇ ਨਾਲ ਵਾਲਣ, ਘੱਟ ਖਾਂਦੀ, ਵਰਤਦੀ ਬਹੁਤਾ ਹੱਥ ਖੱਬਾ ਹੀ ਆ।
ਹੂੰ ਅੱਛਾ
ਹੂੰ
ਚਲੋ ਆ ਜਾਓ, ਛਕ ਲਓ ਫਿਰ ਰੋਟੀ ਪਾਣੀ ਤੁਸੀਂ ਵੀ। ਤੇਰਾ ਹੀ ਆ। ਆਏ ਨਹੀਂ ਆਏ ਬੰਦੇ ਉਧਰੋਂ?
ਹਾਂ ਦੋ ਲੈ ਆਓ ਪਿਆਜ਼
ਜਗਦੀ ਰਹਿ ਗਈ ਸਾਡੇ ਕੋਲ ਰਾਤੀ ਵਾਲੇ ਯਾਰ, ਜਗਦੀ ਰਹਿ ਗਈ।
ਹੈ। ਬੜਾ
ਹਮ, ਵੈਸੇ ਬੰਦ ਕਰਕੇ ਸੌਂਦਾ ਮੈਂ।
ਨਹੀਂ ਉਦਾਂ ਹੁਣ ਹੁਣ ਮਤਲਬ ਚੈਨ ਦੀ ਨੀਂਦ ਲੈ ਲੈਂਦਾ ਹਰ ਫਤਿਹ ਕਿ ਨਹੀਂ?
ਪਾ ਚੌਲ।
ਹੂੰ ਹੁਣ ਨਾ ਉਦੋਂ ਥੋੜਾ ਜਿਹਾ ਪਰੇਸ਼ਾਨ ਸੀ ਤਾਂ ਕਰਕੇ ਹੁਣ ਤੇ ਮੈਂ
ਇੱਥੇ ਬਹੋ।
ਰਾਤ ਸੌਂ ਜਾਣਾ।
ਤਿੰਨ ਚਾਰ ਵਾਰੀ ਤਾਂ ਉੱਠਦਾ ਹੀ ਆ ਰਾਤ, ਭਾਵੇਂ ਕਹੀਏ।
ਨਹੀਂ, ਉਹ ਉੱਠਣ ਦੀ ਕੋਈ ਗੱਲ ਨਹੀਂ, ਮਤਲਬ ਮਤਲਬ ਕਹਿੰਦਾ
ਉੱਠਣਾ ਹੀ ਉਹਨੇ ਭਾਵੇਂ ਬਾਰਾਂ ਤੇਰਾਂ, ਮਤਲਬ ਇੱਕ ਵਾਰੀ ਬਾਰਾਂ ਵਜੇ, ਫਿਰ ਤਿੰਨ, ਫਿਰ ਪੰਜ।
ਜਾਂ ਤਿੰਨ ਤਿੰਨ ਚਾਰ ਘੰਟੇ, ਚਾਰ ਘੰਟੇ ਰਾਤ ਨੀਂਦ ਲੈ ਲਈ ਬੜੀ ਹੈ।
ਆਹੋ
ਉੱਠ ਵਾਰੀ ਵਿੱਚ ਵਿੱਚ ਉੱਠ ਉੱਠ ਕੇ।
ਆਹੋ, ਜਿੱਦਾਂ ਹੀ। ਲੈ
ਨਾ ਲੈ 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 ਲੈ
ਚੌਲ ਦਾ ਚੌਲ ਕੁੜੀ ਨੂੰ,
ਆਲੂ
ਥੋੜੇ ਉਰੇ ਹੋ ਜਾਓ, ਬੋਲਦੇ ਆ ਫਿਰ ਦੀਦੀ ਬਹਿ।
ਚੌਲ ਦੇ ਕੁੜੀ ਨੂੰ ਯਾਰ, ਕੀ ਕਰਨ ਡਿਆ ਥੋੜੀ
ਨਾ ਲੈ ਲੈ
ਆ ਪਲੇਟ
ਨਿੱਕੀ ਜਿਹੀ ਕਾਲਜ ਪਾ ਕੇ ਦੇ ਦੇ ਉਹਨੂੰ ਪਲੇਟ 'ਚ।
ਲੈ ਆ ਲੈ। ਉਹ ਨਹੀਂ, ਇਹਨੇ ਖਿਲਾਰਨੇ ਭਾਜੀ ਬਹੁਤ
ਪਲੇਟ ਉਰੇ ਕਰਿਓ ਆਪਣੀ, ਸਬਜ਼ੀ ਵਾਲੀ ਉਹ।
ਆ।
ਹੂੰ।
ਸਾਰੀ ਪਲੇਟ ਚੁੱਕਣਾ।
ਆਹੋ, ਸਬਜ਼ੀ ਐਕਸਟਰਾ ਪਾਓ। ਇੱਕ ਕੋਲੀ ਇੱਥੇ ਸੈਂਟਰ ਚ ਰੱਖ।
ਸਬਜ਼ੀ ਫਿਰ ਬਹੁਤ ਆ।
ਇੱਥੇ ਬਹਿ ਜਾ ਕਰ।
ਹੋਰ ਕੋਈ ਚਾਹੀਦਾ?
ਨਿੰਬੂ ਵੀ ਆ ਗਏ ਨਾ, ਨਿੰਬੂ ਆ ਗਏ ਨਾ।
ਹੈਗੇ।
ਤਾਂ ਰਹਿਣ ਦੇ ਯਾਰ, ਖਰਾਬ ਖਰਾਬ ਹੋਊਗਾ।
ਖੰਡ ਖੁੰਡ ਚਾਹੀਦੀ ਦਹੀਂ ਚ ਪਾਉਣ ਨੂੰ?
ਹੈਲੋ।
ਨਹੀਂ ਨਹੀਂ, ਫੁਲਕੇ ਲੈ ਆਉਣੇ।
ਆਹ ਵੇਖੋ।
ਬਸ ਠੀਕ ਆ।
ਇੱਧਰ ਕਰ ਲਓ ਨਾ ਉਰੇ ਵਾਲੇ ਭਾਂਡੇ ਥੋੜੇ।
ਚਲੋ ਵੀ ਰੋਟੀ ਛਕ ਲਈਏ, ਫਿਰ ਮਿਲਦੇ ਤੁਹਾਨੂੰ ਹੈ।
ਨਹੀਂ, ਰਹਿਣ ਹੈਲੋ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ।
ਫੁੱਲ ਕਰੋ ਤੇ ਨਾਲੇ ਤੁਸੀਂ ਕਹਿੰਦੇ ਹੋਣੇ ਇਹਨੇ ਪਿੰਕ ਚੁੰਨੀ ਲੈ ਛੱਡਣੀ ਤੇ ਗਾਣਾ ਨਹੀਂ ਹੁੰਦਾ ਇੱਕੋ ਚੁੰਨੀ ਨਾਲ ਮੈਂ ਤਾਂ ਕੱਟੇ ਤਿੰਨ ਸਾਲ ਵੇ।
ਲਓ, ਚਲੋ ਮਿਲਦੇ ਹਾਂ ਫਿਰ ਮਾਰਨਿੰਗ ਟਾਈਮ।